ਕੇਬੀ, ਉਹ ਲਾ ਪੱਧਰ ਕਰਕੇ ਇੱਟਾਂ ਜਿਹੀਆਂ। ਇੱਕ ਨਾ ਸਾਡੇ ਵੀ ਜਿਹੜਾ ਵੀ ਕੋਈ ਵੀਡੀਓ ਦੇਖਦਾ, ਇੱਕ ਚੀਜ਼ ਦਾ ਜ਼ਰੂਰ ਹੱਲ ਦੱਸਿਓ ਵੀ ਆ ਸਾਡੇ ਘਰੇ ਨਾ ਇੱਥੇ ਭੌਣ ਆ ਕੀੜਿਆਂ ਦਾ, ਇਹਦੇ ਨਾਲ ਸਾਰੀਆਂ ਦੇਖਦਾ ਹੀ ਹੋਣਾ ਤੁਹਾਨੂੰ ਆਵੇ, ਇਹਦੇ ਨਾਲ ਸਾਰੀਆਂ ਨਾ ਇੰਟਰਲੌਕ ਟਾਇਲ ਆ ਜਿਹੜੀ, ਜਿੱਦਾਂ ਆਹ ਇਹ ਟੋਏ ਪਈ ਜਾਂਦੇ ਆ ਵੀ ਥੱਲੇ ਥੱਲੇ ਉਹ ਹੋ ਜਾਂਦਾ, ਕਰੀ ਜਾਂਦੇ, ਮਿੱਟੀ ਕੱਢੀ ਜਾਂਦੇ ਆ ਕੀੜੇ, ਤੇ ਉਹ ਟਾਈਲਾਂ ਸਾਰੀਆਂ ਦਬ ਜਾਂਦੀਆਂ, ਫਿਰ ਬਾਰ-ਬਾਰ ਲਾਉਣੀਆਂ ਪੈਂਦੀਆਂ, ਹਰ ਮਹੀਨੇ ਕੁ ਬਾਅਦ ਵਿੱਚੋਂ ਨਿਕਲ ਜਾਂਦੀਆਂ। ਜਿਹੜਾ ਵੀ ਕੋਈ ਮੇਰੇ ਭੈਣ ਭਰਾ ਸਾਡੀ ਵੀਡੀਓ ਨੂੰ ਦੇਖਦਾ ਹੈ ਨਾ, ਸਾਡੇ ਬਲੌਗ ਨੂੰ ਦੇਖਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀੜਿਆਂ ਦਾ ਕੀ ਹੱਲ ਹੋ ਸਕਦਾ ਹੈ ਨਾ, ਜਿੱਦਾਂ ਵੀ ਕੀੜੇ ਚਲੇ ਜਾਣ ਜਾਂ ਕਿਸੇ ਪਾਸੇ। ਕੋਈ ਹੁਣ ਸਾਨੂੰ ਕਹਿੰਦਾ ਵੀ ਤੁਸੀਂ ਛਪਾਰ ਦੇਗ ਸੁੱਖ ਲਓ, ਉੱਥੇ ਜਾ ਕੇ ਆਓ, ਉੱਥੇ ਜਾ ਕੇ ਹਟਦੇ ਆ। ਕਿਸੇ ਨੇ ਕਿਹਾ ਵੀ ਪਾ ਕੇ ਇਹਨਾਂ ਨੂੰ ਰੂੰ ਚ ਲਪੇਟ ਕੇ ਦੋ ਚਾਰ ਕੀੜਿਆਂ ਨੂੰ ਤੇ ਬਾਹਰ ਜੂਹ ਤੋਂ ਬਾਹਰ ਛੱਡ ਕੇ ਆਓ। ਵੀ ਜਾਣੀ ਅਸੀਂ ਤਕਰੀਬਨ ਵੀ ਉੱਥੇ ਛਪਾਰ ਤਾਂ ਨਹੀਂ ਹਜੇ ਜਾਇਆ ਗਿਆ ਹੈ ਨਾ, ਤੇ ਇੱਥੇ ਜ਼ਰੂਰ ਅਸੀਂ ਆਹ ਰੂੰ ਚ ਲਪੇਟ ਕੇ ਵੀ ਬਾਹਰ ਛੱਡ ਕੇ ਆਂਦੇ। ਕਹਿੰਦੇ ਸੀ ਆਹ ਸੀਖਾਂ ਵਾਲੀ ਡੱਬੀ, ਮਾਚਿਸ ਜਿਹੜੀ ਹੁੰਦੀ ਆਪਣੀ, ਉਹਦੀ ਡੱਬੀ ਚ ਪਾ ਕੇ ਪੰਜ ਸੱਤ ਕੀੜੇ ਉਹ ਬਾਹਰ ਛੱਡ ਆਏ ਭੌਣ ਤੇ ਉੱਥੇ ਚਲੇ ਜਾਣਗੇ। ਅਸੀਂ ਉਹ ਵੀ ਕਰਕੇ ਦੇਖ ਲਿਆ, ਪਰ ਕੀੜੇ ਬਹੁਤ ਜ਼ਿਆਦੇ ਆ ਸਾਡੇ ਘਰੇ। ਕੋਈ ਕਹਿੰਦਾ ਵੀ ਚੰਗੇ ਹੁੰਦੇ ਆ, ਕੋਈ ਕਹਿ ਦਿੰਦਾ ਵੀ ਮਾੜੇ ਹੁੰਦੇ ਆ। ਹੁਣ ਇਸ ਕਨਫਿਊਜ਼ਨ 'ਚ ਆ। ਕਿਸੇ ਨੇ ਤਾਂ ਸਾਨੂੰ ਕਿਹਾ ਵੀ ਤੁਸੀਂ ਇੱਥੇ ਖੰਡ ਪਾ ਦਿਆ ਕਰੋ, ਚੌਲ ਪਾ ਦਿਆ ਕਰੋ ਤੇ ਵੀ ਚੰਗੇ ਹੁੰਦੇ ਆ ਕੀੜੇ, ਹੈ ਨਾ। ਕੋਈ ਕਹਿ ਦਿੰਦਾ ਵੀ ਭੌਣ ਘਰੇ ਮਾੜਾ ਹੁੰਦਾ। ਤੇ ਮੇਰੀ ਇਹ ਰਿਕੁਐਸਟ ਹੀ ਆ ਵੀ ਜਿਹੜਾ ਵੀ ਸਾਡੀ ਵੀਡੀਓ ਨੂੰ ਦੇਖੂਗਾ ਹੈ ਨਾ, ਵੀ ਸਾਨੂੰ ਇਸ ਚੀਜ਼ ਬਾਰੇ ਜ਼ਰੂਰ ਦੱਸਿਓ, ਕਿਉਂ ਸਾਨੂੰ ਪਤਾ ਨਹੀਂ ਹੈਗਾ। ਫਿਰ ਆਪਾਂ ਨੂੰ ਕਈ ਵਾਰ ਵਹਿਮ ਹੋ ਜਾਂਦਾ ਤੇ ਵੀ ਜਿੱਦਾਂ ਲੱਗਦਾ ਹੁਣ ਵੀ ਦੋ ਚਿੱਤੀ ਚੀਜ਼ਾਂ ਵੀ ਚੰਗੇ ਆ ਜਾਂ ਮਾੜੇ ਆ, ਹੈ ਨਾ। ਵੀ ਕਈ ਵਾਰ ਸਿਆਣਿਆਂ ਨੂੰ ਪਤਾ ਹੁੰਦਾ, ਕੋਈ ਵੱਡੇ ਘਰੇ ਆਪਣੇ ਬਜ਼ੁਰਗ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਭਾਈ ਕੀੜੇ ਚੰਗੇ ਹੁੰਦੇ ਜਾਂ ਮਾੜੇ। ਵੈਸੇ ਤਾਂ ਮੈਂ ਅੱਜ ਤੱਕ ਭੌਣ ਬਾਹਰ ਹੀ ਦੇਖੇ, ਜਿੱਦਾਂ ਸੇਮ ਤੇ ਪਹੀਆਂ ਤੇ ਕਈ ਵਾਰ ਆਪਾਂ ਜਾਂਦੇ ਖੇਤ ਨੂੰ, ਕੱਚੀ ਪਹੀ ਤੇ ਹੁੰਦੇ ਹੈ ਨਾ, ਤੇ ਪਰ ਸਾਡੇ ਘਰੇ ਤਾਂ ਬਹੁਤ ਜ਼ਿਆਦੇ ਆ। ਹੁਣ ਇਹ ਹੈਗਾ ਵਾ ਸਾਡੇ ਦੋ ਦੋ ਥਾਵਾਂ ਤੇ ਆ, ਇੱਕ ਉੱਥੇ ਬਾਥਰੂਮਾਂ ਦੇ ਮੂਹਰੇ ਆ ਤੇ ਇੱਕ ਉਧਰ ਮੋਟਰ ਦੇ ਕੋਲੇ ਆ ਜਮਾਂ। ਦੋ ਥਾਵਾਂ ਤੇ ਭੌਣ ਬਹੁਤ ਵੱਡੇ ਵੱਡੇ ਲੱਗੇ ਪਏ ਆ। ਉਹ ਜਿੱਥੇ ਜਿੱਥੇ ਕੀੜੇ ਹੈਗੇ ਉੱਥੇ ਅਸੀਂ ਵੀ ਜਣੀ ਆ ਹੁਣ ਸੁੱਖ ਨਾਲ ਝੋਨਾ ਸੀ ਵਿਹੜੇ 'ਚ ਸਿੱਟਿਆ ਵਾ ਹੈ ਨਾ, ਉਹ ਸਾਰਾ ਝੋਨਾ ਉੱਥੇ ਲਈ ਜਾਂਦੇ ਸੀਗੇ ਤੇ ਉੱਥੇ ਹੀ ਉਹ ਥੱਲੇ ਲੈ ਕੇ ਵੜ ਜਾਂਦੇ ਸੀ, ਉੱਥੋਂ ਮਿੱਟੀ ਕੱਢੀ ਜਾਂਦੇ ਤੇ ਫਿਰ ਟਾਈਲਾਂ ਸਾਰੀਆਂ ਉੱਥੋਂ ਵੀ ਦਬੀਆਂ ਪਈਆਂ, ਦੋ ਥਾਵਾਂ ਤੋਂ ਟਾਈਲਾਂ ਜਮਾਂ ਦਬੀਆਂ ਪਈਆਂ। ਤੇ ਰਿਕੁਐਸਟ ਹੀ ਹੈ ਮੇਰੀ ਭੈਣਾਂ ਨੂੰ, ਵੀਰਾਂ ਨੂੰ ਵੀ ਜਿਹੜੇ ਮੇਰੇ ਬਲੌਗ ਦੇਖਣਗੇ ਹੈ ਨਾ, ਤੇ ਵੀ ਜਿਹੜੀ ਕੀੜਿਆਂ ਦਾ ਸਾਨੂੰ ਹੱਲ ਜ਼ਰੂਰ ਦੱਸਿਓ। ਹਾਂਜੀ, ਕੋਈ ਨਹੀਂ, ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਅੱਗੇ ਆਪਾਂ ਅਪਡੇਟ ਦਿੰਦੇ ਰਵਾਂਗੇ। ਠੀਕ ਹੈ ਜੀ। ਹੈਲੋ, ਹਾਂਜੀ, ਹੁਣ ਟਾਈਮ ਹੋ ਗਿਆ, ਲਾ ਦਿੰਨੀ ਕੋਈ ਨੀ ਜਾ ਕੇ ਸ਼ਾਮ ਦਾ। ਆਪਾਂ ਧਾਰਾਂ ਧੂਰਾਂ ਚੋ ਲੀਆਂ ਸਾਰੀਆਂ ਤੇ ਪਸ਼ੂਆਂ ਦੇ ਥੱਲੇ ਪਾਤੀ ਆ ਸੁੱਕ ਵਗੈਰਾ, ਸਾਰਾ ਕੰਮ ਨਿਬੇੜ ਲਿਆ ਹੈ ਨਾ। ਇੱਕ ਤਾਂ ਸਾਡੇ ਨਾ ਆਹ ਬਹੁਤ ਡਰਦੇ ਆ ਕੱਟੇ ਵੱਛੇ ਜੇ, ਤੇ ਮੱਛਰ ਵੀ ਕਾਫੀ ਜ਼ਿਆਦਾ ਹੋਇਆ ਪਿਆ ਵਾ। ਗਾਈਆਂ ਆਪਾਂ ਅੰਦਰ ਹੀ ਰੱਖਦੇ ਹੁੰਨੇ ਆ ਤਾਂ ਕਰਕੇ, ਤੇ ਆਹ ਝੋਟੀਆਂ ਤੇ ਵਹਿੜਾਂ ਬਾਹਰ ਹੁੰਦੀਆਂ, ਸ਼ੈੱਡ ਦੇ ਥੱਲੇ ਹੁੰਦੀਆਂ, ਉਵੇਂ ਤਾਂ ਕੋਈ ਨਹੀਂ ਹੈਗਾ। ਤਰੇਲ ਤਰੂਲ ਦਾ ਰਾਤ ਨੂੰ ਤਾਂ ਰਾਤ ਠੰਡੀ ਹੋ ਜਾਂਦੀ ਆ। ਆਹ ਪਸ਼ੂ ਬਾਹਰ ਹੁੰਦੇ ਇੰਨੇ, ਤੇ ਬੈਠ ਗਈਆਂ ਵਿਚਾਰੀਆਂ ਹੁਣ ਰੱਜ ਪੁੱਜ ਕੇ ਹੈ ਨਾ। ਧਾਰਾਂ ਆਪਾਂ ਚੋ ਲੀਆਂ, ਕੰਮ ਨਿਬੜ ਗਿਆ ਸਾਰਾ। ਹੁਣ ਬਸ ਕੱਲੀ ਰੋਟੀ ਪਕਾਉਣ ਵਾਲੀ ਰਹਿ ਗਈ ਤੇ ਉਹ ਪਕਾਉਨੇ ਆ। ਆਹ ਵੈੜ ਸੂਈ ਆ ਮੇਰੇ ਬਾਹਰ ਗਈ ਦੇ ਮਗਰੋਂ, ਕਾਲੀ ਤੇ ਚਿੱਟੀ ਇਹ ਵੈੜ ਆ, ਤੇ ਇਹਨੇ ਵੱਛੀ ਦਿੱਤੀ ਆ, ਆਹ ਵਾਲੀ ਵੱਛੀ ਦਿੱਤੀ ਇਹਨੇ ਬਰਾਊਨ ਤੇ ਵਾਈਟ, ਆਹ ਵਾਲੀ ਖਾਕੀ, ਜਿੱਦਾਂ ਉਹ ਜਰਸੀ ਨਹੀਂ ਹੁੰਦੀਆਂ ਗਾਈਆਂ, ਉਸ ਨਸਲ ਦੇ ਵਿੱਚੋਂ ਆ ਵੱਛੀ, ਖਾਕੀ ਤੇ ਚਿੱਟੀ। ਹਾਂਜੀ, ਹੋਰ ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਾਨੂੰ ਬਹੁਤ ਸਾਰੇ ਸਬਸਕ੍ਰਾਈਬਰਾਂ ਦੀ ਲੋੜ ਹੈਗੀ ਆ। ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਬਲੌਗ ਕਿਵੇਂ ਦਾ ਲੱਗਦਾ ਹੈ ਨਾ, ਵਧੀਆ ਲੱਗਦਾ ਤੁਹਾਨੂੰ। ਤੇ ਹੋਰ ਬਸ ਦਿਨ ਐਦਾਂ ਹੋ ਜਾਂਦਾ ਸ਼ਾਮ ਨੂੰ ਹੁਣ ਅੱਗ ਉੱਗ ਲਾਉਂਦੇ ਕਰਕੇ ਵੀ ਜਮਾਂ ਬਸ 5-6 ਵਜੇ ਹੀ ਰਾਤ ਪੈ ਗਈ ਆ। ਤੇ ਹੁਣ ਆਪਾਂ ਬਲੌਗ the and ਕਰਦੇ ਆਂ ਇੱਥੇ ਹੀ ਅੱਜ, ਤੇ ਮਿਲਦੇ ਆਂ ਕਿਸੇ ਹੋਰ ਨਵੇਂ ਬਲੌਗ ਦੇ ਨਾਲ ਕੱਲ ਨੂੰ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ।